ਮੋਦੀ ਸਰਕਾਰ ਦਾ ਬੇੜਾ ਹੀ ਗਰਕ। ਕਿਸਾਨਾਂ ਨਾਲ ਧੋਖਾ ਕਰਨ ਵਾਲੇ ਦਾ ਰਵੇ ਕੱਖ ਨਾ। ਮੋਦੀ ਸਰਕਾਰ ਹੈ, ਦੱਬ ਕੇ ਪਿੱਟੋ ਹਾਏ।
ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਜਥੇਬੰਦੀ ਵੱਲੋਂ ਅੱਜ ਸਾਰੇ ਜ਼ਿਲ੍ਹੇ ਅਤੇ ਡੀਸੀ ਹੈੱਡਕੁਆਰਟਰਾਂ ਤੇ ਵੱਡੇ ਮਾਰਚ ਕੱਢ ਕੇ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਅਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵਿਚਕਾਰ ਹੋਈ ਟ੍ਰੇਡ ਡੀਲ ਦੇ ਖਿਲਾਫ ਜ਼ੋਰਦਾਰ ਵਿਰੋਧ ਪ੍ਰਦਰਸ਼ਨ ਕੀਤਾ ਗਿਆ। ਇਸ ਦੌਰਾਨ ਕਿਸਾਨਾਂ ਵੱਲੋਂ ਮੋਦੀ ਅਤੇ ਟਰੰਪ ਦੇ ਪੁਤਲੇ ਸਾੜੇ ਗਏ ਅਤੇ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਸਾਨ ਆਗੂ ਨੇ ਕਿਹਾ ਕਿ ਇਹ ਟ੍ਰੇਡ ਡੀਲ ਭਾਰਤ ਦੇ ਕਿਸਾਨਾਂ, ਡੇਅਰੀ ਫਾਰਮਾਂ, ਛੋਟੇ ਵਪਾਰੀ ਅਤੇ ਦੁਕਾਨਦਾਰਾਂ ਲਈ ਘਾਤਕ ਸਾਬਤ ਹੋਵੇਗੀ। ਆਗੂਆਂ ਦਾ ਦੋਸ਼ ਹੈ ਕਿ ਇਹ ਮੋਦੀ ਸਰਕਾਰ ਨੇ ਅਮਰੀਕੀ ਸਰਕਾਰ ਅੱਗੇ ਘੁੱਟਨੇ ਟੇਕ ਕੇ ਦੇਸ਼ ਦੇ ਹਿੱਤਾਂ ਲਈ ਸਮਝੌਤਾ ਕੀਤਾ ਹੈ। ਕਿਸਾਨ ਆਗੂਆਂ ਨੇ ਚੇਤਾਵਨੀ ਦਿੱਤੀ ਹੈ ਕਿ ਜੇ ਇਹ ਟ੍ਰੇਡ ਡੀਲ ਰੱਦ ਨਾ ਕੀਤੀ ਗਈ ਤਾਂ ਆਉਣ ਵਾਲੇ ਦਿਨਾਂ ਵਿੱਚ ਭਾਜਪਾ ਸਰਕਾਰ ਖਿਲਾਫ ਦੇਸ਼ ਭਰ ਵਿੱਚ ਵੱਡਾ ਅਤੇ ਤਿੱਖਾ ਸੰਘਰਸ਼ ਛੇੜਿਆ ਜਾਵੇਗਾ। ਉਹਨਾਂ ਨੇ ਕਿਹਾ ਕਿ ਪੁਤਲਾ ਫੂਕਣਾ ਸਿਰਫ ਸ਼ੁਰੂਆਤ ਹੈ ਅਤੇ ਜਲਦੀ ਹੀ ਇਹ ਸੰਘਰਸ਼ ਲੋਕਾਂ ਦੀ ਆਵਾਜ਼ ਬਣ ਕੇ ਸਰਕਾਰ ਨੂੰ ਘੇਰੇਗੀ।
ਜ਼ੋਰ ਨਾਲ, ਜ਼ੋਰ ਨਾਲ, ਮੋਦੀ ਸਰਕਾਰ ਦਾ ਸਮਝੌਤਾ ਬਿੱਲ ਰੱਦ ਕਰੋ। ਸਮਝੌਤਾ ਬਿੱਲ ਰੱਦ ਕਰੋ। ਮੋਦੀ ਸਰਕਾਰ, ਕਰੋ ਸਾਰੇ ਝੰਡੇ। ਮੋਦੀ ਸਰਕਾਰ ਮੁਰਦਾਬਾਦ। ਸਮਝੌਤਾ ਬਿੱਲ ਰੱਦ ਕਰੋ। ਮੋਦੀ ਸਰਕਾਰ ਮੁਰਦਾ, ਮੋਦੀ ਸਰਕਾਰ ਦਾ ਰਵੇ ਕੱਖ ਨਾ। ਮੋਦੀ ਸਰਕਾਰ ਦਾ ਬੇੜਾ ਗਰਕ। ਖੜੇ ਦੀ ਸਰਕਾਰ ਮੁਰਦਾਬਾਦ। ਖੜੇ ਦੀ ਮੋਦੀ ਸਰਕਾਰ ਮੁਰਦਾਬਾਦ। ਸਮਝੌਤਾ ਬਿੱਲ ਰੱਦ ਕਰੋ। ਸਮਝੌਤਾ ਬਿੱਲ ਰੱਦ ਕਰੋ। ਮੋਦੀ ਸਰਕਾਰ ਮੁਰਦਾਬਾਦ। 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 ਖੜੇ ਦੀ ਸਰਕਾਰ ਮੁਰਦਾਬਾਦ। ਮੋਦੀ ਟਰੰਪ ਮੁਰਦਾਬਾਦ।
ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਜਥੇਬੰਦੀ ਵੱਲੋਂ ਅੱਜ ਸਾਰੇ ਹੈੱਡਕੁਆਰਟਰਾਂ ਦੇ ਵਿੱਚ ਵੱਡੇ ਮਾਰਚ ਕਰਕੇ ਟਰੰਪ ਦੇ ਤੇ ਮੋਦੀ ਦੇ ਜਿਹੜੀ ਟ੍ਰੇਡ ਡੀਲ ਹੋਈ ਆ, ਉਹਦੇ ਵਿਰੋਧ ਦੇ ਵਿੱਚ ਪੁਤਲੇ ਸਾੜੇ ਜਾ ਰਹੇ ਨੇ। ਸਾਡਾ ਮੰਨਣਾ ਜਿਹੜੀ ਟ੍ਰੇਡ ਡੀਲ ਹੋ ਗਈ ਹੈ ਨਾ, ਨਾ ਕਿਸਾਨ ਰਹੂਗਾ, ਨਾ ਡੇਅਰੀ ਫਾਰਮ, ਨਾ ਛੋਟਾ ਵਪਾਰੀ, ਨਾ ਛੋਟਾ ਦੁਕਾਨਦਾਰ। ਇਹ ਜਿਹੜੇ ਇਹ ਧੌਣ ਤੇ ਗੋਡਾ ਰੱਖ ਕੇ ਟਰੰਪ ਸਰਕਾਰ ਨੇ, ਮੋਦੀ ਸਰਕਾਰ ਨੇ ਸਰੈਂਡਰ ਕਰਤਾ। ਜਿਹੜਾ ਵਿਸ਼ਵ ਗੁਰੂ ਕਹਿੰਦਾ ਸੀ, ਉਹਦੇ ਸਾਹਮਣੇ ਗੋਡੇ ਟੇਕ ਗਿਆ। ਇਹਨਾਂ ਜਿਹੜਾ ਸਮਝੌਤਾ ਅਮਰੀਕਾ ਸਰਕਾਰ ਨੇ ਕਰਵਾਇਆ, ਸਮਝੌਤੇ ਦਾ ਵੀ ਕੋਈ ਭਾਰਤ ਦੇ ਵਾਸੀਆਂ ਨੂੰ ਭਾਰਤ ਸਰਕਾਰ ਨੇ ਨਹੀਂ ਦੱਸਿਆ। ਉੱਥੋਂ ਦਾ ਚੀਫ ਸੈਕਟਰੀ ਦਾ ਟਵੀਟ ਆਇਆ ਅਮਰੀਕਾ ਦਾ, ਉਹਦੇ ਟਵੀਟ ਤੋਂ ਪਤਾ ਲੱਗਾ ਵੀ ਜਿਹੜਾ ਸਮਝੌਤਾ ਵਾ ਇਹ ਲਾਗੂ ਹੋ ਗਿਆ ਨਾ। ਤੇ ਹੁਣ ਉਹ ਸਾਂਝਾ ਬਿਆਨ ਜਾਰੀ ਕੀਤਾ ਵਾ, ਕਹਿੰਦੇ ਵੀ ਸੋਇਆਬੀਨ ਨੂੰ ਬਾਹਰ ਰੱਖਿਆ ਵਾ, ਸੋਇਆਬੀਨ ਨਹੀਂ ਮੰਗਾਉਂਦੇ, ਸੋਇਆਬੀਨ ਦਾ ਤੇਲ ਮੰਗਾ ਲੈਂਦੇ ਆ।
ਤੇ ਸੋਇਆਬੀਨ ਦਾ ਤੇਲ ਹੀ ਤੇ ਇੱਧਰ ਆਪਾਂ ਲੋਕ ਵਰਤਦੇ ਨੇ। ਆਂਹਦੇ ਮੱਕਾ ਨਹੀਂ ਮੰਗਾਉਂਦੇ, ਮੱਕੇ ਦੇ ਜੁੜੇ ਪ੍ਰੋਡਕਟ ਮੰਗਾ ਲੈਂਦੇ ਨੇ। ਇਸ ਕਰਕੇ ਬਾਰੀ ਰੱਖ ਦਿੱਤੀ ਗਈ ਨੇ, ਜਦੋਂ ਮਰਜ਼ੀ ਸੈਂਟਰ ਸਰਕਾਰ ਖੇਤੀ ਨੂੰ ਉਜਾੜਨ ਲਈ ਇਹ ਖੇਤੀ 'ਚ ਖੁੱਲ੍ਹ ਦੇ ਸਕਦੀ ਨੇ। ਉੱਥੋਂ ਦੇ ਅਮਰੀਕਾ ਦੇ ਕਿਸਾਨ ਨੂੰ ਉਹਨਾਂ ਦੇ ਮੰਤਰੀ ਵਧਾਈ ਦੇ ਰਹੇ ਨੇ ਵੀ ਬਹੁਤ ਵੱਡੀ ਮੰਡੀ ਜਿਹੜੀ ਆ ਭਾਰਤ ਦੇ ਵਿੱਚ ਲੱਭ ਗਈ, ਤੁਸੀਂ ਇੱਧਰ ਬਾਜ਼ਾਰ ਕਰੋਗੇ। ਇੱਕ ਐਵਰੇਜ ਨਾਲ ਸਾਡਾ 1 ਤੋਂ 1.5 ਕਿੱਲੇ ਦਾ ਮਾਲਕ ਆ ਕਿਸਾਨ, ਉੱਥੇ 500 ਏਕੜ ਦਾ ਮਾਲਕ ਆ, ਉਹਨਾਂ ਨੂੰ 2-2 ਕਰੋੜ, 1.5 ਤੋਂ 2 ਕਰੋੜ ਰੁਪਇਆ ਸਬਸਿਡੀ ਮਿਲਦੀ ਆ ਤੇ ਸਾਨੂੰ 12,000 ਮਿਲਦੀ, ਉਹ ਵੀ ਕਿਸੇ ਨੂੰ ਮਿਲਦੀ ਨਹੀਂ ਮਿਲਦੀ। ਅਮਰੀਕਾ ਦੇ ਕਿਸਾਨ ਨਾਲ ਭਾਰਤ ਦਾ ਕਿਸਾਨ ਇਹ ਸਾਹਮਣੇ ਖੜ੍ਹ ਹੀ ਨਹੀਂ ਸਕਦਾ। ਉਹ ਕਾਰਪੋਰੇਟ ਘਰਾਣਿਆਂ ਦਾ ਮਾਡਲ ਆ, ਉੱਥੇ ਕੋਈ ਨਿੱਕਾ ਕਿਸਾਨ ਨਹੀਂ ਖੇਤੀ ਕਰਦਾ। ਇਸ ਕਰਕੇ ਕਹਿਣਾ ਚਾਹੁੰਦੇ ਆ ਵੀ ਜਿਹੜਾ ਸਮਝੌਤਾ ਹੈ ਰੱਦ ਹੋਣਾ ਚਾਹੀਦਾ, ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਤਿੱਖਾ ਸੰਘਰਸ਼ ਭਾਜਪਾ ਸਰਕਾਰ ਦੇ ਵਿਰੁੱਧ ਹੋਣ ਜਾ ਰਿਹਾ ਭਾਰਤ ਦੇ ਵਿੱਚ।
ਪਰ ਬੀਜੇਪੀ ਕਹਿੰਦੀ ਹੈ ਕਿਸਾਨਾਂ ਦੇ ਹੱਕ ਦੇ ਲਈ ਸਾਡੇ ਸਾਰੇ ਫੈਸਲੇ ਹੁੰਦੇ ਨੇ।
ਇਹ ਤੇ ਤਿੰਨ ਕਾਨੂੰਨ ਵੀ ਹੱਕ 'ਚ ਕਹਿੰਦੇ ਸਨ। ਲੰਬਾ ਜਿਹੜਾ ਸੰਘਰਸ਼ ਚੱਲਿਆ, ਉਸ ਤੋਂ ਬਾਅਦ ਇਹਨਾਂ ਨੂੰ ਦੱਸਿਆ ਤੇ ਮੋਦੀ ਮਾਫੀ ਮੰਗ ਕੇ ਗਿਆ ਕਿਸਾਨਾਂ ਤੋਂ। ਇਸ ਕਰਕੇ ਜਿਹੜਾ ਇਹ ਜਿਹੜੀ ਫਾਈਲ ਦੇ ਵਿੱਚ ਮੋਦੀ ਦਾ ਨਾਂ ਆਉਣਾ, ਅਡਾਨੀ ਨੂੰ ਸੰਮਨ ਹੋਣੇ ਅਮਰੀਕਾ ਦੇ ਵਿੱਚੋਂ, ਉਹਨਾਂ ਧੌਣ ਤੇ ਗੋਡਾ ਰੱਖ ਕੇ ਡੀਲ ਕਰਵਾਈ ਆ। ਤੇ ਸਾਡਾ ਜਿਹੜਾ ਸਮਾਨ ਆ ਉਹ 0% ਤੇ ਉਹਨਾਂ ਦਾ ਇੱਧਰ ਆਣ ਕੇ ਵਿਕੂਗਾ, ਸਾਡਾ ਉਧਰ 18% ਤੇ ਵਿਕੂਗਾ। ਵੀ ਬਿਲਕੁਲ ਆਰਥਿਕ ਤੌਰ ਤੇ ਵੀ ਭਾਰਤ ਨੂੰ ਮੋਦੀ ਸਰਕਾਰ ਨੇ ਵੇਚਤਾ। ਜਿੱਦਾਂ ਈਸਟ ਕੰਪਨੀ ਦੇ ਹੁੰਦਿਆਂ ਇਹ ਦੇਸ਼ ਗੁਲਾਮ ਹੋਇਆ, ਇਹ ਹੁਣ ਗੁਲਾਮ ਵਾਲੇ ਪਾਸੇ ਦੇਸ਼ ਤੁਰ ਰਿਹਾ। ਇਹ ਲੋਕ ਜਿਹੜੇ ਜਾਗਦੀ ਜ਼ਮੀਰ ਵਾਲੇ ਆਪ ਦੀਆਂ ਸ਼ਹੀਦੀਆਂ ਦੇ ਕੇ ਖੇਤੀ ਵੀ ਬਚਾਉਣਗੇ, ਦੇਸ਼ ਵੀ ਬਚਾਉਣਗੇ।
ਪਰ ਅੱਜ ਜਿਹੜਾ ਪੁਤਲਾ ਫੂਕ ਰਹੇ ਜੇ, ਤਾਂ ਲੱਗਦਾ ਪੁਤਲਾ ਫੂਕ ਕੇ ਹੱਲ ਹੋਏਗਾ?
ਇਹ ਸ਼ੁਰੂਆਤਾਂ ਹੁੰਦੀਆਂ ਨੇ ਸੰਘਰਸ਼ ਦੀਆਂ। ਜਿਹੜਾ ਭਾਰਤ ਸਰਕਾਰ ਅਜੇ ਖੁੱਲ੍ਹ ਕੇ ਨਹੀਂ ਦੱਸ ਰਹੀ ਤੇ ਲੋਕ ਏਡੀ ਦੋਰੇ ਨਿਰਾਸ਼ਤਾ ਆ ਗਈ ਲੋਕਾਂ 'ਚ। ਜਦੋਂ ਸ਼ੁਰੂਆਤਾਂ ਆਉਂਦੇ ਵੱਡੇ ਸੰਘਰਸ਼ ਬਣਨਗੇ। ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਵੇਖਿਓ ਵੀ ਭਾਜਪਾ ਸਰਕਾਰ ਨੂੰ ਖੇੜਨ ਲਈ ਇਹ ਵੱਡਾ ਸੰਘਰਸ਼ ਚੱਲੂਗਾ ਹੁਣ ਭਾਰਤ ਦੇ ਵਿੱਚ।
ਅੱਜ ਦਾ ਪ੍ਰਦਰਸ਼ਨ ਕਿੱਥੋਂ ਚਾਲੂ ਹੋਣਾ ਤੇ ਕਿੱਥੇ ਖਤਮ ਹੋਣਾ?
ਇੱਥੋਂ ਸਰੂਪ ਰਾਣੀ ਤੋਂ ਹੋ ਕੇ ਇਹਨੇ ਅਮਨਦੀਪ ਦੇ ਹਸਪੀਟਲ ਤੋਂ ਘੁੰਮ ਕੇ ਇੱਥੇ ਡੀਸੀ ਦਫ਼ਤਰ ਜਿਹੜਾ ਪੁਤਲਾ ਸਾੜਿਆ ਜਾਣਾ ਜੀ।
ਵਿਰੋਧ ਕੀਤਾ ਜਾ ਰਿਹਾ, ਕਿਸਾਨ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ, ਕੀ ਕਾਰਨ?
ਦੇਖੋ, ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਦਾ ਜ਼ਿਲ੍ਹਾ ਆਗੂ ਹਾਂ। ਜਿਹੜੇ ਮੋਦੀ ਤੇ ਅਡਾਨੀ ਨੂੰ ਮਰੋੜ ਕੇ ਬਾਂਹ ਉਹਨਾਂ ਦੀ ਤੇ ਜਿਹੜੇ ਟਰੰਪ ਦੇ ਨਾਲ ਮਿਲ ਕੇ ਤੇ ਜਿਹੜਾ ਇਹਨਾਂ ਨੇ ਇਹ ਡੀਲ ਕੀਤੀ ਆ, ਇਹ ਬਹੁਤ ਹੀ ਮਾੜੀ ਡੀਲ ਕੀਤੀ ਆ ਤੇ ਜਿਹਦੇ ਵਿੱਚ ਕਿਸਾਨਾਂ ਦਾ ਬਹੁਤ ਵੱਡਾ ਘਾਟਾ ਪੈਣਾ ਆ। ਤੇ ਐ ਕਰਕੇ ਅਸੀਂ ਜਿਹੜੇ ਆ ਉਹਦੇ ਵਿਰੋਧ ਦੇ ਵਿੱਚ ਤਗੜਾ ਆ ਉਹ ਪੁਤਲੇ ਸਾੜਨ ਲੱਗੇ ਆ ਮੋਦੀ ਦੇ ਤੇ ਟਰੰਪ ਦੇ, ਕਿਉਂਕਿ ਜਿਹੜਾ ਆਪਣੇ ਟਰੰਪ ਦੀ ਗੌਰਮੈਂਟ ਇਹ ਗੱਲ ਕਹਿੰਦੀ ਹੈ ਵੀ ਅਸੀਂ ਉੱਥੇ ਜਿਹੜਾ ਪ੍ਰੋਡਕਟ ਭੇਜਣਾ ਕਿਸਾਨਾਂ ਦੇ ਹੱਥ ਤੇ, ਇਹ ਉਹਨਾਂ ਦੇ ਹੱਕ 'ਚ ਕਾਹਦਾ ਹੋਣਾ ਜੀ? ਉਹ ਕਹਿੰਦੇ ਸੋਇਆਬੀਨ ਭੇਜਾਂਗੇ। ਨਹੀਂ, ਬਿਲਕੁਲ ਨਹੀਂ ਅਸੀਂ ਲਾਂਗੇ, ਪਰ ਸੋਇਆਬੀਨ ਦਾ ਤੇਲ ਭੇਜਾਂਗੇ, ਮੱਕੀ ਨਹੀਂ ਭੇਜਾਂਗੇ, ਪਰ ਮੱਕੀ ਤੋਂ ਬਣੇ ਜਿੰਨੇ ਵੀ ਪ੍ਰੋਡਕਟ ਉਹ ਭੇਜਾਂਗੇ। ਵੇਖੋ, ਜਿਹੜਾ ਸਾਡਾ ਕਿਸਾਨ ਆ ਉਹ ਅਮਰੀਕਾ ਦੇ ਕਿਸਾਨ ਦੇ ਬਰਾਬਰ ਬਿਲਕੁਲ ਉਹਦੇ ਲੂਣ ਚ ਤੇਲ ਚ ਲੂਣ ਵੀ ਨਹੀਂ ਹੈਗਾ, ਕਿਉਂਕਿ ਵੇਖੋ ਜਿਹੜੇ ਅਮਰੀਕਾ ਆ, ਉਹ ਉਹਨਾਂ ਦਾ ਜਿਹੜਾ ਸਬਸਿਡੀ ਆ, ਉਹ ਘੱਟੋ ਘੱਟ ਵੀ ਕਰੋੜ ਪਲੱਸ ਆ ਜਿਹੜੇ ਆਪਣੇ ਕਿਸਾਨਾਂ ਨੂੰ ਦਿੰਦੀ ਆ, ਤੇ ਜਿਹੜੇ ਸਾਡੀ ਗੌਰਮੈਂਟ, ਇੰਡੀਆ ਦੀ ਗੌਰਮੈਂਟ ਹਿੰਦੁਸਤਾਨ ਦੀ, ਉਹ ਕਿਸਾਨਾਂ ਨੂੰ 12,000 ਰੁਪਈਆ ਜਿਹੜੀ ਸਬਸਿਡੀ ਦਿੰਦੀ ਆ।
ਕੁੱਲ ਮਿਲਾ ਕੇ ਕਿੰਨਾ ਕੁ ਨੁਕਸਾਨ ਹੋ ਸਕਦਾ ਕਿਸਾਨੀ ਦਾ?
ਵੇਖੋ ਜੀ, ਕਿਸਾਨੀ ਦੀ ਬਰਬਾਦ ਹੀ ਹੋ ਜਾਣੀ ਆ। ਇਹ ਨਹੀਂ ਵੀ ਕਿਸਾਨੀ ਦੇ ਨਾਲ ਛੋਟੇ ਕਾਰੋਬਾਰ, ਛੋਟੇ ਮੋਲ ਜਿਹੜੇ ਆਉਂਦੇ ਆ, ਛੋਟੇ ਸਾਰਾ ਕੁਝ ਸਿਸਟਮ ਹੀ ਖਰਾਬ ਹੋ ਜਾਊਗਾ ਜੀ।